ਜਿਹੜੇ ਸਿੰਗਰ ਹਥਿਆਰਾਂ ਦੀ ਗੱਲ ਕਰਦੇ ਆ, ਜਿਹੜੇ ਸਿੰਗਰ ਸਾਰਿਆਂ ਦੀ ਗੱਲ ਕਰਦੇ, ਉਹ ਕਿੱਥੇ ਨੇ? ਖੜੇ ਨਹੀਂ ਅੱਜ ਨਾਲ।
ਕਿਸਾਨਾਂ ਦੇ ਉੱਤੇ ਗਾਣੇ ਤਾਂ ਬੜੇ ਗਾਉਂਦੇ ਆ, ਦਿੱਲੀ ਖਿੱਚ ਲਿਆਏ, ਜਿੱਤ ਲਿਆਏ, ਇਹ ਕਰ ਲਿਆ।
ਜੱਟ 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 ਨਹੀਂ ਨਹੀਂ, ਜੱਟ ਐ ਹੁੰਦੇ ਨੇ, ਜੱਟ ਫਲਾਣਾ, ਜੱਟ ਤਾਂ ਰਫਲ ਰੱਖਦਾ, ਜੱਟ ਤਾਂ ਉਹ ਬੈਠਾ ਜੱਟ ਬਾਰਡਰ ਤੇ, ਇੱਕ ਦੇ ਗੋਲੀ ਵੱਜੀ ਹੈ, ਕੋਈ ਪਤਾ ਲੈਣ ਨਹੀਂ ਗਿਆ ਉਹਦੇ ਘਰ।
ਅੱਜ ਕੋਈ ਨਹੀਂ ਦਿੱਲੀ ਵਾਲਾ ਖੜਾ ਰਿਹਾ ਉੱਥੇ।
ਬੰਗਾਲ ਵਰਗੇ ਦੇਸ਼ 'ਚ ਇੱਕ IPS officer ਦੇ ਉੱਤੇ ਜੋ ਜੋਗੀ ਸਰਦਾਰ ਹੈ, ਉਹਨੂੰ ਇਹ ਤੁਸੀਂ ਸਿੱਧਾ ਕੁਐਸਚਨ ਕਰ ਰਹੇ ਹੋ ਕਿ ਤੂੰ ਖਾਲਿਸਤਾਨੀ ਇੱਥੇ ਖੜਾ ਕੀ ਕਰਦਾ?
ਇੱਥੋਂ ਕਲੀਅਰ ਹੁੰਦਾ ਨਾ ਵੀ ਇਹਨਾਂ ਦੀ ਮਨਸ਼ਾ ਸਾਡੇ ਪ੍ਰਤੀ ਕੀ ਆ, ਇਹ ਸਾਡੇ ਪ੍ਰਤੀ ਕੀ ਸੋਚਦੇ ਆ।
ਉਹੀ ਗੱਲ ਹੈ ਨਾ। ਫਿਰ ਤੁਸੀਂ ਜੇ ਤੁਹਾਡੇ ਕੋਲ ਠੀਕ ਹੈ ਬਲ ਹੈ, ਤੁਹਾਡੇ ਕੋਲ ਗੋਲੀਆਂ ਹੈ, ਤੁਹਾਡੇ ਕੋਲ ਸਰਕਾਰ ਤੁਹਾਡੀ ਹੈ, ਤੁਸੀਂ ਗੋਲੀਆਂ ਚਲਾ ਦਿਓ। ਆ ਨੈਸ਼ਨਲ ਮੀਡੀਆ ਨੇ ਵੀ ਇਹ ਸਾਬਤ ਕਰਤਾ ਕਿ ਇਹ ਟੈਰਰਿਸਟ ਬੈਠੇ ਨੇ, ਖਾਲਿਸਤਾਨੀ ਨੇ।
ਮੈਂ ਕੱਲ੍ਹ ਗਿਆ ਸੀ, ਗੱਲਬਾਤ ਕੀਤੀ ਤਾਂ ਕਹਿੰਦੇ ਜਦੋਂ ਆਏ ਸੀ ਨਾ, ਇੱਕ ਤਾਂ ਉਹਨਾਂ ਦੇ ਵਰਦੀ ਨਹੀਂ ਪਾਈ ਸੀ ਹਨਾ, ਕੱਲੀਆਂ ਜੈਕਟਾਂ ਜਿਹੀਆਂ ਪਾਈਆਂ ਸੀ, ਸਿਵਲ 'ਚ ਸੀਗੇ। ਫਿਰ ਉਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ।
ਤਾਂ ਮੈਂ ਵੀ ਹਿੰਦੂ ਹਾਂ, ਠੀਕ ਹੈ ਨਾ, ਪਰ ਮੈਂ ਸਾਰਿਆਂ ਨਾਲੋਂ ਪਹਿਲਾਂ ਇਨਸਾਨ ਹਾਂ। ਇਨਸਾਨੀਅਤ ਦਾ, ਜੇ ਕੋਈ ਇਨਸਾਨੀਅਤ ਦਾ ਪਾਠ ਪੜ੍ਹਾਊਗਾ ਤਾਂ ਉਹ ਬੰਦਾ ਸਹੀ ਹੈ। ਜੇ ਤੁਸੀਂ ਇਹ
ਪਰ ਨਿਹੱਥੇ ਲੋਕਾਂ ਦੇ ਉੱਤੇ ਗੋਲੀਆਂ ਚਲਾ ਕੇ, ਉਹਨਾਂ ਤੇ ਡਾਂਗਾਂ ਚਲਾ ਕੇ ਫਿਰ ਜੈ ਸ਼੍ਰੀ ਰਾਮ ਦੇ ਜੈਕਾਰੇ ਲਾਉਣਾ, ਰਾਮ ਜੀ ਤਾਂ ਇਹ ਨਹੀਂ ਕਹਿੰਦੇ ਨਾ, ਕਿੱਥੇ ਲਿਖਿਆ ਭਗਵਦ ਗੀਤਾ ਦੇ ਵਿੱਚ ਦੱਸੋ?
ਨਹੀਂ ਨਹੀਂ ਹੈ ਹੀ ਨਹੀਂ। ਜਵਾਕ ਮਰਦੇ ਨੇ ਜਾਂ ਪੰਜਾਬ ਦੀ ਨੌਜਵਾਨੀ ਮਰਦੀ ਹੈ ਤਾਂ ਉਹ ਕਿੰਨਾ ਕਸੂਰ ਹੋਊਗਾ? ਉਹ ਤਾਂ ਚਾਹੁੰਦੇ ਨੇ ਆਪਣੇ ਪੰਜਾਬ ਨੂੰ ਸ਼ੋਅ ਇੱਦਾਂ ਕੀਤਾ ਜਾ ਰਿਹਾ ਕਿ ਅੱਤਵਾਦੀ ਨੇ।
ਫਿਰ ਇਹ ਦੇਖੋ, ਸਾਡੀ ਇੱਕ ਜਾਨ ਦੀ ਕੀਮਤ 1 ਕਰੋੜ ਰੁਪਈਆ ਲਾਈ ਜਾ ਰਹੀ ਹੈ। ਪਰ ਮੈਂ ਤਾਂ ਇਹ ਕਹਿਣਾ ਨਾ, ਤੁਸੀਂ ਅੱਜ ਮਰੇ ਮਗਰੋਂ ਕਰੋੜ ਰੁਪਈਆ ਦੇ ਰਹੇ ਹੋ, ਜੇ ਉਸੇ ਕਿਸਾਨ ਦਾ ਪਹਿਲਾਂ ਤੁਸੀਂ ਕਰਜ਼ਾ ਹੀ ਮਾਫ ਕਰ ਦਿਓ, ਕਰਜ਼ਾ ਕਰੋੜ ਵੀ ਨਹੀਂ ਹੋਣਾ, 10 ਲੱਖ 20 ਲੱਖ ਹੋਊਗਾ।
ਸ਼ਹੀਦ ਦਾ ਦਰਜਾ,
ਜੇ ਉਹੀ ਮਾਫ ਕਰ ਦਿੰਦੇ, ਉਹਨੂੰ ਲੋੜ ਹੀ ਨਹੀਂ ਪੈਣੀ ਸੀ ਭਾਈ ਜਾਣ ਦੀ।
ਜਿਹੜੇ ਸਿਲੰਡਰ ਪਿੱਛੇ ਰੌਲਾ ਪਾਉਂਦੇ ਹੁੰਦੇ ਸੀ, ਹਾਏ ਹਾਏ ਲੁੱਟ ਲਿਆ ਸਰਕਾਰ ਨੇ, ਹਾਏ ਹਾਏ ਮਰ ਗਏ, ਕਿੱਥੇ ਗਏ ਹੁਣ? ਨਹੀਂ ਨਿਕਲਦੇ।
ਇਹੀ ਪ੍ਰਧਾਨ ਮੰਤਰੀ ਆ, ਜਦੋਂ ਗੁਜਰਾਤ ਦੇ ਵਿੱਚ ਮੁੱਖ ਮੰਤਰੀ ਸੀਗੇ ਤਾਂ ਉਦੋਂ ਇਹੀ MSP ਦੀ ਗੱਲ ਕਰਦੇ ਹੁੰਦੇ ਸੀ। ਇਜ਼ਰਾਈਲ ਤੇ ਫਲਸਤੀਨ ਵਰਗਾ ਜਿਹੜਾ ਮਾਹੌਲ ਤੁਸੀਂ ਪੈਦਾ ਕਰਤਾ, ਜਿਹੜੇ ਡਰੋਨ ਉੱਥੇ ਵਰਤੇ ਜਾਂਦੇ ਸੀ ਉਹ ਡਰੋਨ ਅੱਜ ਪੰਜਾਬ 'ਚ ਵਰਤੇ ਜਾ ਰਹੇ ਆ। ਅੱਜ ਜਵਾਬ ਕਿਸਾਨ ਲੀਡਰਾਂ ਨੂੰ ਵੀ ਮੈਨੂੰ ਲੱਗਦਾ ਦੇਣੇ ਪੈਣਗੇ, ਕਿਉਂਕਿ ਉਹ 22 ਸਾਲਾ ਪੁੱਤ ਗਿਆ।
ਇਹ ਚੀਜ਼
ਅੱਜ ਕਿੰਨੇ ਘਰਾਂ ਦੇ ਪੁੱਤ ਜਿਹੜੇ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਇੱਕ ਦੇਖੋ ਨੌਜਵਾਨ ਦੀ ਅੱਖ ਕੱਢਣੀ ਪੈ ਗਈ, ਉਹ ਸਾਰੀ ਉਮਰ ਲਈ ਗਿਆ, ਫੱਟੜ ਹੋ ਗਿਆ।
ਉਮੀਦ ਦੇਖੋ,
ਕਹਿੰਦੇ ਜਿੱਥੇ ਵੀ ਮਰਦੇ ਆ ਸਾਡੇ ਪੰਜਾਬ ਦੇ ਪੁੱਤ ਮਰਦੇ ਆ। ਅੱਜ ਚੀਨ ਦੇ ਬਾਰਡਰਾਂ ਤੇ ਦੇਖ ਲਓ, ਪੰਜਾਬ ਦੇ ਨੌਜਵਾਨ ਖੜੇ ਆ, ਪਾਕਿਸਤਾਨ ਬਾਰਡਰਾਂ ਤੇ ਪੰਜਾਬ ਦੇ ਪੁੱਤ ਲਾਏ ਹੋਏ ਆ, ਤੇ ਅੱਜ ਇਹਨਾਂ ਬਾਰਡਰਾਂ ਦੇ ਉੱਤੇ ਵੀ ਮਰ ਕੌਣ ਰਿਹਾ? ਪੰਜਾਬ ਦਾ ਪੁੱਤ ਮਾਰਿਆ।
ਅੰਨ ਖਵਾਉਣ ਨੂੰ ਤਾਂ ਆਪਾਂ ਯਾਦ ਆ ਜਾਂਦੇ ਹਾਂ, ਕਣਕ ਲੈਣੀ ਹੈ ਆਪਾਂ ਯਾਦ ਆ ਜਾਂਦੇ ਹਾਂ, ਝੋਨਾ ਲੈਣਾ ਆਪਾਂ ਯਾਦ ਆ ਜਾਂਦੇ ਹਾਂ, ਅਤੇ ਜਦੋਂ ਗੋਲੀਆਂ ਖਾਣੀਆਂ ਬਾਰਡਰਾਂ 'ਤੇ ਉਦੋਂ ਆਪਾਂ ਯਾਦ ਆ ਜਾਂਦੇ ਹਾਂ।
ਇਹੀ ਭਾਰਤ ਮੁਲਕ ਦੀ ਪ੍ਰਧਾਨ ਮੰਤਰੀ ਜਦੋਂ ਅਮਰੀਕਾ ਕਣਕ ਮੰਗਣ ਗਈ ਸੀ, ਅਗਲੇ ਨੇ ਕਿਹਾ ਸੀ ਭੁੱਖੇ ਦੇਸ਼ ਦੀ ਰਾਣੀ ਆ ਗਈ।
ਹੁਣ
ਤੇ ਅੱਜ ਸਾਨੂੰ ਹੀ ਸਾਨੂੰ ਮਾਰਿਆ ਜਾ ਰਿਹਾ। ਜੇ ਅਸੀਂ ਹੱਕ ਮੰਗਣ ਗਏ, ਅਸੀਂ ਕਿਹਾ ਕਰਜ਼ਾ ਮਾਫ ਕਰ ਦਿਓ, ਸਾਨੂੰ ਗੋਲੀਆਂ ਮਾਰੀਆਂ ਜਾ ਰਹੀਆਂ। ਉਹੀ ਕੁਰਸੀ ਆ, ਉਹੀ ਪੋਜੀਸ਼ਨ ਆ।
The impact ਦੇ ਨਾਲ ਜੁੜੇ ਹੋ, ਮੈਂ ਹਾਂ ਰਾਜਦੀਪ ਸਿੰਘ ਤੇ ਮੇਰੇ ਨਾਲ ਨੇ ਜਗਪ੍ਰੀਤ ਸਿੰਘ। ਜਗਪ੍ਰੀਤ, ਕੀ ਹਾਲ ਆ ਬਈ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ।
ਜੋ ਘਟਨਾ ਖਨੌਰੀ ਬਾਰਡਰ ਤੇ ਵਾਪਰੀ, ਇੱਕ 22 ਸਾਲ ਦਾ ਮਾਪਿਆਂ ਦਾ ਇਕਲੌਤਾ ਪੁੱਤ ਚਲੇ ਜਾਣਾ, ਅੱਜ ਸਾਰੇ ਰੋ ਰਹੇ ਆ। ਤੁਸੀਂ ਵੀ ਲਗਾਤਾਰ ਮੇਰੇ ਨਾਲ ਬਾਰਡਰ ਤੇ ਕਵਰੇਜ ਲਈ ਜਾ ਰਹੇ ਹੋ। ਇਹ ਹਾਲਾਤ ਜਿਹੜੇ ਬਣਦੇ ਜਾ ਰਹੇ ਆ, ਕੀ ਲੱਗਦਾ ਬਾਈ ਪੰਜਾਬ ਦਾ ਬਣੂਗੀ?
ਰਾਜਦੀਪ, ਪਹਿਲੀ ਗੱਲ ਤਾਂ ਇਹ ਸੋਚਣੀ ਪਊ ਵੀ ਗੋਲੀ ਚੱਲੀ ਕਿਉਂ, ਗੋਲੀ ਚਲਾਉਣ ਦਾ ਕਾਰਨ। ਇੱਕ ਤੁਸੀਂ ਨੌਜਵਾਨਾਂ ਉੱਤੇ ਤੁਸੀਂ ਸਿੱਧੀਆਂ ਫਾਇਰਿੰਗ ਕਰਦੇ ਹੋ, ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਵੀ ਤੁਸੀਂ ਫਾਇਰਿੰਗ ਕਰਨ ਲੱਗੇ ਹੋ। ਤੁਸੀਂ ਸ਼ੂਟ ਐਟ ਸਾਈਟ ਦਾ ਆਰਡਰ ਦੇ ਦਿਓ ਵੀ ਜਿਹੜਾ ਕਿਸਾਨ ਬੈਠਾ ਹੈ ਅੱਤਵਾਦੀ ਹੈ, ਉਹ ਟੈਰਰਿਸਟ ਹੈ, ਸਾਬਿਤ ਤਾਂ ਹੀ ਕਰਤਾ ਨਾ ਉਹਨਾਂ ਨੇ।
ਹਾਂ, ਤੁਸੀਂ ਮਾਰਨਾ ਸਾਨੂੰ ਸਿੱਧਾ ਮਾਰ ਦਿਓ।
ਹਾਂ, ਨੈਸ਼ਨਲ ਮੀਡੀਆ ਨੇ ਵੀ ਇਹ ਸਾਬਿਤ ਕਰਤਾ ਕਿ ਇਹ ਟੈਰਰਿਸਟ ਬੈਠੇ ਨੇ, ਖਾਲਿਸਤਾਨੀ ਨੇ। ਪੁਲਿਸ ਦੀ ਉੱਥੇ ਬੰਗਾਲ ਵਰਗੇ ਦੇਸ਼ 'ਚ ਇੱਕ IPS officer ਦੇ ਉੱਤੇ ਜੋ ਕਿ ਸਰਦਾਰ ਹੈ, ਉਹਨੂੰ ਇਹ ਤੁਸੀਂ ਸਿੱਧਾ ਕੁਐਸਚਨ ਕਰ ਰਹੇ ਹੋ ਕਿ ਤੂੰ ਖਾਲਿਸਤਾਨੀ ਇੱਥੇ ਖੜਾ ਕੀ ਕਰਦਾ?
ਇੱਥੋਂ ਕਲੀਅਰ ਹੁੰਦਾ ਨਾ ਵੀ ਇਹਨਾਂ ਦੀ ਮਨਸ਼ਾ ਸਾਡੇ ਪ੍ਰਤੀ ਕੀ ਆ, ਇਹ ਸਾਡੇ ਪ੍ਰਤੀ ਕੀ ਸੋਚਦੇ ਆ।
ਉਹੀ ਗੱਲ ਹੈ ਨਾ। ਫਿਰ ਤੁਸੀਂ ਜੇ ਤੁਹਾਡੇ ਕੋਲ ਠੀਕ ਹੈ ਬਲ ਹੈ, ਤੁਹਾਡੇ ਕੋਲ ਗੋਲੀਆਂ ਹੈ, ਤੁਹਾਡੇ ਕੋਲ ਸਰਕਾਰ ਤੁਹਾਡੀ ਹੈ, ਤੁਸੀਂ ਗੋਲੀਆਂ ਚਲਾ ਦਿਓ, ਸਾਰੇ ਭੱਜ ਜਾਣਗੇ, ਵਧੀਆ ਹੋ ਜਾਊਗਾ, ਤੁਹਾਡੀ ਇਮੇਜ ਸੁਧਰ ਜੂਗੀ ਵੀ ਹਾਂ ਅਸੀਂ ਹਿੰਦੂ ਰਾਸ਼ਟਰ ਬਣਾਉਣਾ।
ਇੱਥੋਂ ਤੱਕ ਬਿਲਕੁਲ। ਇਹ ਵੀ ਹੋਇਆ ਉੱਥੇ ਖਨੌਰੀ ਦੇ, ਜਦੋਂ ਕਹਿੰਦੇ ਮੈਂ ਕੱਲ੍ਹ ਗਿਆ ਸੀ, ਗੱਲਬਾਤ ਕੀਤੀ, ਤਾਂ ਕਹਿੰਦੇ ਜਦੋਂ ਉਹ ਆਏ ਸੀ ਨਾ, ਇੱਕ ਤਾਂ ਉਹਨਾਂ ਦੇ ਵਰਦੀ ਨਹੀਂ ਪਾਈ ਸੀ ਹਨਾ, ਕੱਲੀਆਂ ਜੈਕਟਾਂ ਜਿਹੀਆਂ ਪਾਈਆਂ ਸੀ, ਸਿਵਲ 'ਚ ਸੀਗੇ। ਫਿਰ ਉਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ। ਕੀ ਕੋਈ ਦੇਸ਼ ਦੀ ਫੋਰਸ ਕਿਸੇ ਧਰਮ ਦੇ ਇਸ ਤਰ੍ਹਾਂ ਨਾਅਰੇ ਲਾ ਸਕਦੀ ਹੈ?
ਨਹੀਂ ਨਹੀਂ ਮੈਂ ਦੇਖੋ, ਹਰ ਇੱਕ ਬੰਦੇ ਦਾ ਆਪਦਾ ਇੱਕ ਆਪਦੇ ਧਰਮ ਦਾ ਇੱਕ ਉਹ ਹੁੰਦਾ, ਆਪਦੀ ਮਾਨਤਾ ਹੁੰਦੀ ਹੈ, ਹਨਾ। ਕੋਈ ਬੰਦਾ ਕਿਸੇ ਨੂੰ ਮੰਨਦਾ, ਕੋਈ ਬੰਦਾ ਕਿਸੇ 'ਚ ਬਲੀਵ ਕਰਦਾ, ਕਿਸੇ ਦੀ ਪੂਜਾ ਕਰਦੇ ਆ। ਮੈਂ ਨਹੀਂ ਕਹਿੰਦਾ ਉਹ ਗਲਤ ਹੈ ਹਿੰਦੂ ਧਰਮ, ਮੈਂ ਵੀ ਹਿੰਦੂ ਹਾਂ, ਠੀਕ ਹੈ ਨਾ, ਪਰ ਮੈਂ ਸਾਰਿਆਂ ਨਾਲੋਂ ਪਹਿਲਾਂ ਇਨਸਾਨ ਹਾਂ। ਇਨਸਾਨੀਅਤ ਦਾ, ਜੇ ਕੋਈ ਇਨਸਾਨੀਅਤ ਦਾ ਪਾਠ ਪੜ੍ਹਾਊਗਾ ਤਾਂ ਉਹ ਬੰਦਾ ਸਹੀ ਹੈ। ਜੇ ਤੁਸੀਂ
ਪਰ ਨਿਹੱਥੇ ਲੋਕਾਂ ਦੇ ਉੱਤੇ ਗੋਲੀਆਂ ਚਲਾ ਕੇ, ਉਹਨਾਂ ਤੇ ਡਾਂਗਾਂ ਚਲਾ ਕੇ, ਫਿਰ ਜੈ ਸ਼੍ਰੀ ਰਾਮ ਦੇ ਜੈਕਾਰੇ ਲਾਉਣਾ, ਰਾਮ ਜੀ ਤਾਂ ਇਹ ਨਹੀਂ ਕਹਿੰਦੇ ਨਾ।
ਨਹੀਂ ਨਹੀਂ ਹੈ ਹੀ ਨਹੀਂ, ਹੈ ਹੀ ਨਹੀਂ।
ਕਿੱਥੇ ਲਿਖਿਆ ਭਗਵਦ ਗੀਤਾ ਦੇ ਵਿੱਚ ਦੱਸੋ, ਰਮਾਇਣ 'ਚ ਕਿੱਥੇ ਲਿਖਿਆ?
ਰਾਮ ਜੀ ਨੇ ਤਾਂ ਆਪ 14 ਸਾਲ ਦਾ ਵਨਵਾਸ ਕੱਟਿਆ। ਇੱਥੇ ਤਾਂ ਮੈਨੂੰ ਲੱਗਦਾ ਸਾਰੇ ਕੋਈ ਡੈਮੋਕ੍ਰੈਟਿਕ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਕੰਟਰੀ, ਉਹ ਤਾਂ ਸਾਰਿਆਂ ਨਾਲੋਂ ਵੱਡਾ ਉਦਾਹਰਨ ਸੀ ਡੈਮੋਕ੍ਰੇਸੀ ਦਾ ਉਸ ਵੇਲੇ ਵੀ, ਵੀ ਉਹਨਾਂ ਨੇ ਆਪ ਕੁਰਸੀ ਛੱਡ ਤੇ ਵੀ ਨਹੀਂ ਮੈਂ ਆਪਦੀ ਜੀਵਨ ਬਾਹਰ ਚੱਲਿਆ, ਵੀ ਤੁਸੀਂ ਸਾਰੇ ਆਰਾਮ ਨਾਲ ਆਨੰਦ ਮਾਣੋ, ਹਨਾ।
ਬਿਲਕੁਲ।
ਉਹਨਾਂ ਨੇ ਆਪਦਾ ਅੱਡ ਇੱਕ ਉਹਦੇ ਤੇ ਨਿਕਲੇ, ਉੱਥੇ ਹਨੂੰਮਾਨ ਜੀ ਮਿਲੇ ਉਹਨਾਂ ਨੂੰ, ਜੋ ਕਿ ਆਪਾਂ ਪੜ੍ਹਿਆ ਸਭ ਕੁਝ।
ਬਿਲਕੁਲ।
ਇੱਥੇ ਦਾ ਹਿਸਾਬ ਹੀ ਪੁੱਠਾ ਰਾਜਦੀਪ। ਜੇ ਤੁਸੀਂ ਸਵਾਲ ਪੁੱਛ ਲਓ ਸਰਕਾਰ ਕੋਲੋਂ, ਉਹਨਾਂ ਕੋਲ ਜਵਾਬ ਨਹੀਂ ਹੁੰਦਾ, ਅੱਗੋਂ ਡਾਂਗਾਂ ਹੁੰਦੀਆਂ। ਡੈਮੋਕ੍ਰੇਸੀ ਕਿੱਥੇ ਗਈ?
ਕਿੱਥੇ ਗਏ ਫੇਅਰ ਇਲੈਕਸ਼ਨ? ਕਿੱਥੇ ਗਏ ਫੇਅਰ ਇਲੈਕਸ਼ਨ ਹੈ?
ਬਿਲਕੁਲ ਨਹੀਂ। ਫਿਰ ਇਹ ਵੀ ਗੱਲ ਆ ਜੇ ਕੋਈ
ਅੱਜ ਦੇ ਉਹਦੇ ਤੇ ਫਰੰਟ ਪੇਜ ਦੀ ਨਿਊਜ਼ ਹੈ, ਗਵਰਨਰ ਜਿਹੜਾ ਕੀ ਨਾਮ ਸਤਿਆਪਾਲ ਮਾਲੀ, ਉਹਨਾਂ ਤੇ ਈਡੀ ਦਾ ਸੰਮਨ ਹੋ ਗਿਆ।
ਸੱਤਿਆਪਾਲ ਮਾਲਿਕ,
ਦੱਸੋ, ਰੇਡ ਪਈ ਹੈ ਘਰੇ।
ਈਡੀ ਦੀ ਰੇਡ ਪਈ ਆ ਘਰੇ। ਕਾਹਦੇ ਕਰਕੇ? ਕਿਸਾਨਾਂ ਦੇ ਹੱਕ 'ਚ ਬੋਲ ਰਹੇ ਆ। ਪਿਛਲੇ ਅੰਦੋਲਨ 'ਚ ਵੀ ਬੋਲੇ, ਐਤਕੀ ਵੀ ਬੋਲੇ, ਬੀਜੇਪੀ ਦੀਆਂ ਗਤੀਵਿਧੀਆਂ ਦੇ ਵਿਰੁੱਧ ਬੋਲਦੇ ਆ।
ਬੋਲ
ਤਾਂ ਹੂੰ
ਉਹ ਮਾੜੇ ਆ ਨਾ, ਉਹ ਕਿਸੇ ਨੇ ਸਹੀ ਕਿਹਾ ਨਾ, ਬੀਜੇਪੀ ਤਾਂ ਵਾਸ਼ਿੰਗ ਮਸ਼ੀਨ ਹੈ। ਜੇ ਕੋਈ ਗੰਦਾ ਜਿਹਨੇ ਕੋਈ ਕਾਲਾ ਧਨ ਕੀਤਾ, ਕਦੇ ਠੱਗੀ ਮਾਰੀ ਹੈ, ਚੋਰੀ ਮਾਰੀ, ਸਰਕਾਰ ਦਾ ਪੈਸਾ ਖਾਧਾ, ਉਹ ਬੀਜੇਪੀ 'ਚ ਜੁਆਇਨ ਹੋ ਜਾਏ, ਉਹ ਵਾਸ਼ਿੰਗ ਮਸ਼ੀਨ ਰਾਹੀਂ ਸਹੀ ਉਹਨੂੰ ਹਿੰਦੂ ਉਹਦਾ ਸਰਟੀਫਿਕੇਟ ਵੀ ਮਿਲ ਜਾਂਦਾ ਅਤੇ ਸੱਚੇ ਸੁੱਚੇ ਦਾ ਵੀ ਸਰਟੀਫਿਕੇਟ ਦੇ ਦਿੱਤਾ ਜਾਂਦਾ।
ਹੂੰ
ਕਿੰਨੇ ਨੇ ਆਪਾਂ ਤਾਂ ਦੇਖਦੇ ਹੀ ਰਹਿੰਦੇ ਹਾਂ। ਖੈਰ ਅਕਸਰ ਲੋਕਾਂ ਨੂੰ ਭੋਲਾਪਨ ਛੱਡਣਾ ਪੈਣਾ।
ਹੂੰ
ਦੇਖੋ ਤੁਸੀਂ ਨਹੀਂ, ਅੱਗੇ ਸਰਕਾਰ ਦੀ ਮਨਸ਼ਾ ਸਾਫ਼ ਹੈ, ਉਹਨਾਂ ਨੇ ਨਹੀਂ ਜਾਣ ਦੇਣਾ, ਤਾਂ ਤੁਸੀਂ ਇੱਥੇ ਬਹਿ ਜਾਓ,
ਬਿਲਕੁਲ। ਹੂੰ
ਤੁਸੀਂ ਆਰਾਮ ਨਾਲ ਬੈਠੋ। ਸਰਕਾਰ ਦਾ ਘਾਟਾ ਤਾਂ ਹੋ ਹੀ ਰਿਹਾ ਹੈ ਨਾ, ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹ ਤਾਂ ਤੁਸੀਂ ਕਰ ਰਹੇ ਹੋ, ਤੁਹਾਨੂੰ ਲੋੜ ਨਹੀਂ, ਤੁਸੀਂ ਬੈਠੋ, ਤੁਸੀਂ ਰਾਹ ਛੱਡ ਦਿਓ, ਜਾਓ ਕਿ ਸਰਕਾਰ ਨੇ ਰਾਹ ਰੋਕਿਆ ਹੋਇਆ ਜੀ,
ਹੂੰ ਬਿਲਕੁਲ। ਜਿਵੇਂ ਅਸੀਂ ਪਿਛਲੇ ਅੰਦੋਲਨ 'ਚ ਵੀ ਕੀਤਾ ਸੀਗਾ, ਅਸੀਂ ਇੱਕ ਰਾਹ ਖੋਲ੍ਹਤਾ ਸੀਗਾ, ਆਪੇ ਫਿਰ ਮਜਬੂਰਨ ਉਹਨਾਂ ਨੂੰ ਰਾਹ ਖੋਲ੍ਹਣਾ ਪਿਆ।
ਖੋਲ੍ਹਣਾ ਪਿਆ।
ਸੁਪਰੀਮ ਕੋਰਟ ਨੇ ਕਿਹਾ ਜਦੋਂ ਵੀ ਭਾਈ ਤੁਸੀਂ ਰੋਕਿਆ।
ਹਾਲੇ ਨਹੀਂ ਨਾ, ਹੁਣ ਜਾਨਾਂ ਗਵਾਉਣ ਨਾਲੋਂ ਸਾਰੇ ਦੇਖੋ, ਜਿਹਦਾ ਪੁੱਤ ਗਿਆ 22 ਸਾਲਾਂ ਦਾ, ਉਹਨੂੰ ਪਤਾ ਹੈ ਉਹਦੇ 'ਤੇ ਕੀ ਬੀਤ ਰਹੀ ਹੈ।
ਹੂੰ
ਬਾਕੀ ਸਾਰੇ ਜਿਹੜੇ ਕਿਸਾਨ ਜਥੇਬੰਦੀਆਂ ਵਾਲੇ ਸੀ, ਕੋਈ ਇੰਟਰਵਿਊ ਦੇਈ ਜਾਂਦਾ, ਕੋਈ ਕੁਛ ਕਰੀ ਜਾਂਦਾ। ਤੁਸੀਂ ਨਾ ਯਾਰ, ਤੁਸੀਂ ਤੁਹਾਡੇ ਹੱਥੀਂ ਕੱਲ੍ਹ ਨੂੰ ਜਵਾਕ ਮਰਦੇ ਨੇ ਜਾਂ ਪੰਜਾਬ ਦੀ ਨੌਜਵਾਨੀ ਮਰਦੀ ਹੈ, ਤਾਂ ਉਹ ਕਿੰਨਾ ਕਸੂਰ ਹੋਊਗਾ?
ਹੂੰ
ਉਹ ਤਾਂ ਚਾਹੁੰਦੇ ਨੇ ਆਪਣੇ ਪੰਜਾਬ ਨੂੰ ਸ਼ੋਅ ਇੱਦਾਂ ਕੀਤਾ ਜਾ ਰਿਹਾ ਕਿ ਅੱਤਵਾਦੀ ਨੇ।
ਫਿਰ ਇਹ ਦੇਖੋ, ਸਾਡੀ ਇੱਕ ਜਾਨ ਦੀ ਕੀਮਤ 1 ਕਰੋੜ ਰੁਪਈਆ ਲਾਈ ਜਾ ਰਹੀ ਹੈ।
ਨਹੀਂ ਨਹੀਂ, ਉਹ ਤਾਂ ਹੁੰਦਾ ਹੀ ਹੈ। ਦੇਖੋ, ਇੱਕ ਨੌਕਰੀ, ਸ਼ਹੀਦ ਦਾ ਦਰਜਾ
ਪਰ ਮੈਂ ਤਾਂ ਇਹ ਕਹਿਣਾ ਨਾ, ਤੁਸੀਂ ਅੱਜ ਮਰੇ ਮਗਰੋਂ ਕਰੋੜ ਰੁਪਈਆ ਦੇ ਰਹੇ ਹੋ, ਠੀਕ ਹੈ, ਚਾਹੇ ਉਹ ਸਾਡੀ ਸੈਂਟਰ ਗਵਰਨਮੈਂਟ ਦਿੰਦੀ ਆ, ਚਾਹੇ ਪੰਜਾਬ ਗਵਰਨਮੈਂਟ ਦਿੰਦੀ ਆ, ਮੈਂ ਕਿਸੇ ਦੇ ਖਿਲਾਫ ਨਹੀਂ ਆ, ਪਰ ਗੱਲ ਇਹ ਆ ਜੇ ਉਸੇ ਕਿਸਾਨ ਦਾ ਪਹਿਲਾਂ ਤੁਸੀਂ ਕਰਜ਼ਾ ਹੀ ਮਾਫ ਕਰ ਦਿਓ, ਕਰਜ਼ਾ ਕਰੋੜ ਵੀ ਨਹੀਂ ਹੋਣਾ, 10 ਲੱਖ 20 ਲੱਖ ਹੋਊਗਾ।
10 ਵੀ ਨਹੀਂ ਹੁੰਦਾ, 2 ਕਿੱਲੇ ਵਾਲੇ ਪੈਲੀ ਵਾਲੇ ਨੂੰ 1.5 2 ਲੱਖ 3 ਲੱਖ ਕਰਜ਼ਾ ਹੀ ਨਹੀਂ ਉਤਰਦਾ ਹੁੰਦਾ ਵਿਚਾਰੇ ਦਾ।
ਜੇ ਉਹੀ ਮਾਫ ਕਰ ਦਿੰਦੇ, ਉਹਨੂੰ ਲੋੜ ਹੀ ਨਹੀਂ ਪੈਣੀ ਸੀ ਭਾਈ ਜਾਣ ਦੀ, ਹੁਣ ਫਸਲ ਦਾ ਮੁੱਲ ਦੇ ਦਿੰਦੇ, ਇੰਨਾ ਤਾਂ ਖਰਚਾ ਆਉਂਦਾ ਹੀ ਨਹੀਂ ਸੀ।
ਨਹੀਂ ਨਹੀਂ, ਉਹ ਦੇਖੋ, ਸਵਾਲ ਪੁੱਛਣੇ ਪੈਣੇ ਹੈ ਸਰਕਾਰ ਨੂੰ ਤੇ ਜਵਾਬ ਦੇਣੇ ਪੈਣੇ ਹੈ। ਕਿੱਥੇ ਗਏ ਮੋਦੀ ਸਾਹਿਬ ਜਿਹੜੇ 2 ਡੈਕੇਡ, ਦੋ ਟਰਮਸ ਹੋ ਗਈਆਂ ਉਹਨਾਂ ਦੀਆਂ ਪੂਰੀਆਂ, ਤੀਜੀ ਸ਼ੁਰੂ ਹੋਣ ਵਾਲੀ ਹੈ।
ਹੂੰ
ਕਿੱਥੇ ਗਏ? ਉਹਨਾਂ ਨੇ ਅੱਜ ਤੱਕ ਕਦੇ ਪ੍ਰੈਸ ਕਾਨਫਰੰਸ ਕੀਤੀ, ਕਿਸੇ ਪੱਤਰਕਾਰ ਦੇ ਸਾਹਮਣੇ ਸਵਾਲ ਜਵਾਬ ਲਿੱਤੇ?
ਹੂੰ
ਉਹ ਤਾਂ ਮਨ ਕੀ ਬਾਤ ਕਰਦੇ, ਜਿਵੇਂ ਬਸ ਆਪਾਂ ਸੁਨੇਹਾ ਨਹੀਂ ਸੁਣਾਉਂਦੇ ਵੀ ਆਹ ਤੁਹਾਡੇ ਵਾਸਤੇ ਫਤਵਾ ਦੇਤਾ ਤੇ ਤੁਸੀਂ ਆਹ ਲਾਗੂ ਕਰ ਦਿਓ, ਬਸ ਇਹ ਹੋ ਗਿਆ, ਸਾਡੇ ਵੱਲੋਂ ਫਾਈਨਲ ਹੈ, ਅਸੀਂ ਸੋਚ ਲਿਆ, ਵਿਚਾਰ ਲਿਆ, ਤੁਸੀਂ ਮਰਦੇ ਹੋ ਮਰੇ ਹੋ, ਜੀਓ ਜੀਓ, ਸਾਡੀ ਕੋਈ ਲੈਣਾ ਦੇਣਾ
ਹੂੰ ਹੂੰ ਆਪਦੇ ਮਨ ਦੀ ਬਾਤ ਤਾਂ ਉਹ ਸੁਣਾ ਜਾਂਦੇ ਆ, ਪਰ ਲੋਕਾਂ ਦੇ ਮਨ ਦੀ ਬਾਤ ਨਹੀਂ ਸੁਣਦੇ ਉਹ।
ਨਹੀਂ। ਨਹੀਂ, ਬੜੇ ਬੜੇ ਓਕੇ। ਮੈਂ ਤਾਂ ਕਹਿ ਕੇ ਪਹਿਲਾਂ ਹੀ ਇਹ ਗੱਲ ਕਹੀ ਹੈ।
ਹੂੰ
ਕਿੱਥੇ ਗਏ ਜਿਹੜੇ ਮੰਤਰੀ ਬੋਲਦੇ ਹੁੰਦੇ ਸੀ, ਕਿੱਥੇ ਗਏ ਸਾਰੇ? ਕਿੱਥੇ ਗਏ ਮੈਨੂੰ ਦੱਸੋ? ਜਿਹੜੇ ਸਿਲੰਡਰ ਪਿੱਛੇ ਰੌਲਾ ਪਾਉਂਦੇ ਹੁੰਦੇ ਸੀ, ਹਾਏ ਹਾਏ ਲੁੱਟ ਲਿਆ ਸਰਕਾਰ ਨੇ, ਹਾਏ ਹਾਏ ਮਰ ਗਏ, ਕਿੱਥੇ ਗਏ ਉਹ? ਹੁਣ ਨਹੀਂ ਨਿਕਲਦੇ।
ਇਹੀ ਪ੍ਰਧਾਨ ਮੰਤਰੀ ਆ, ਜਦੋਂ ਗੁਜਰਾਤ ਦੇ ਵਿੱਚ ਮੁੱਖ ਮੰਤਰੀ ਸੀਗੇ ਤਾਂ ਉਦੋਂ ਇਹੀ MSP ਦੀ ਗੱਲ ਕਰਦੇ ਹੁੰਦੇ ਸੀ।
ਕਰਦੇ, ਹਾਲੇ ਵੀ ਰੀਲ ਵਾਇਰਲ ਹੋ ਰਹੀ ਹੈ, ਬਿਲਕੁਲ ਪਈ।
ਅਜੇ ਵੀ ਪਈਆਂ ਨੈਟ ਦੇ ਉੱਤੇ, ਚੱਕ ਕੇ ਦੇਖ ਸਕਦੇ ਹੋ।
ਉਹ ਜਵਾਬਦੇਹ ਨਹੀਂ ਨਾ, ਉਹ ਨੈਕਸਟ ਲੈਵਲ ਹੋ ਗਏ, ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਫਰਕ ਹੀ ਨਹੀਂ ਪੈਂਦਾ। ਉਹਨਾਂ ਨੂੰ ਐ ਲੱਗਦਾ ਕਿ ਆ ਬੇਵਕੂਫ ਤੁਰੇ ਫਿਰਦੇ। ਸਾਰਿਆਂ ਨਾਲੋਂ ਵੱਡੀ ਗਲਤੀ ਦੇਖੋ ਲੋਕਾਂ ਦੀ। ਤੁਸੀਂ ਪ੍ਰੈਕਟੀਕਲੀ ਦੇਖੋ ਦੇਸ਼ ਕਿੱਥੇ ਖੜਾ ਅੱਜ, ਪ੍ਰੈਕਟੀਕਲੀ ਦੇਖੋ ਤਾਂ 175 ਲੱਖ ਕਰੋੜ ਰੁਪਏ ਦਾ ਕਰਜ਼ਾ ਹੈ ਹਿੰਦੁਸਤਾਨ ਦੇ ਉੱਤੇ, ਠੀਕ ਹੈ ਜੀ।
ਆਬਾਦੀ ਤੋਂ ਵੱਧ ਤਾਂ ਕਰਜ਼ਾ ਹੋਇਆ ਪਿਆ ਹੈਗਾ।
ਨਾ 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 ਨਾ, ਇਹ ਕਰਜ਼ਾ ਆਪਾਂ ਆਪਣਾ ਪਾਸਪੋਰਟ ਵੀਕ ਹੋ ਰਿਹਾ ਦਿਨ ਪਰ ਦਿਨ। ਪਹਿਲਾਂ ਆਪਾਂ 83 ਤੇ ਸੀ, ਹੁਣ 85ਵੇਂ ਨੰਬਰ ਤੇ ਆ ਗਏ ਹਾਂ, ਠੀਕ ਹੈ। ਫਿਰ ਜੇ EDI ਸ਼ਾਇਦ ਇੱਦਾਂ ਦਾ ਕੋਈ ਇਲੈਕਟ੍ਰੋਨਿਕ ਬੋਰਡ ਬਣਾਇਆ ਹੋਇਆ ਜਿਹੜਾ ਡੈਮੋਕ੍ਰੈਟਿਕ ਉਹਦੇ ਤੇ ਉਹ ਦਿੰਦਾ ਚਾਰਟ ਹੁੰਦਾ, ਹਾਂ, ਉਹ 108ਵੇਂ ਨੰਬਰ ਤੇ ਆਪਾਂ
ਡੈਮੋਕ੍ਰੈਟਿਕ ਚਾਰਟ ਜਿਹੜਾ ਆਪਾਂ ਕਹਿ ਦਈਏ ਪੂਰੀ ਦੁਨੀਆ ਦਾ ਆਉਂਦਾ। ਤੇ ਪਾਕਿਸਤਾਨ ਮੈਨੂੰ ਲੱਗਦਾ 106ਵੇਂ ਤੇ ਆ।
106ਵੇਂ ਤੇ ਜੀ।
ਤੇ ਸਾਡੇ ਲਈ ਇਹ ਬੜੀ ਸ਼ਰਮਨਾਕ ਗੱਲ ਆ।
ਨਹੀਂ ਨਹੀਂ ਉਹ
ਇੱਕ ਛੋਟਾ ਮੁਲਕ, ਅਕਸਰ ਸਾਡਾ ਮੀਡੀਆ, ਨੈਸ਼ਨਲ ਮੀਡੀਆ ਸਭ ਤੋਂ ਵੱਧ ਪਾਕਿਸਤਾਨ ਨੂੰ ਭੰਡਦਾ ਗਾ, ਪਰ ਪਾਕਿਸਤਾਨ ਵੀ ਦੇਖੋ ਕਿਤੇ ਨਾ ਕਿਤੇ ਤਾਂ ਸਾਡੇ ਤੋਂ ਵਧੀਆ ਚੱਲ ਰਿਹਾ ਉਹ, ਅਸੀਂ ਤਾਂ ਉਦੋਂ ਮਾੜੇ ਹੋ ਗਏ।
ਨਹੀਂ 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 ਨਹੀਂ, ਦੇਖੋ ਇਹ ਦੱਸੂਗਾ ਕੌਣ? ਤੁਸੀਂ ਕੱਲ ਮੈਂ ਕਿਸੇ ਵਧੀਆ ਕੁੱਕੀ ਗਿੱਲ ਸਾਹਿਬ ਦਾ ਇੱਕ ਉਹ ਹੈ, ਉਹ ਕਹਿੰਦੇ ਵੀ ਆਪਾਂ ਨੂੰ ਲੜਨਾ ਤਾਂ ਇਹ ਚਾਹੀਦਾ ਵੀ ਆਪਾਂ ਬਾਰਡਰ ਖੁਲਾਈਏ ਵਾਹਗਾ ਵਾਲਾ, ਉਹਦੇ ਰਾਹੀਂ ਟਰੇਡ ਕਰੀਏ, ਆਪਾਂ ਨੂੰ ਲੋੜ ਹੀ ਨਹੀਂ ਸਰਕਾਰ ਦੀ, ਟਰੇਡ ਕਰੀਏ ਨਾ।
ਬਿਲਕੁਲ।
ਬੰਬੇ ਜਦੋਂ ਇਹ ਕਹਿ ਦਿੰਦੇ ਆ ਵੀ ਤਾਜ ਹੋਟਲ ਤੇ ਹਮਲਾ ਹੋਇਆ, ਇੰਨੇ ਅੱਤਵਾਦੀ ਆ ਗਏ, ਉਹ ਸਮੁੰਦਰ ਦੇ ਰਾਹੀਂ ਤਾਂ ਟਰੇਡ ਬੰਦ ਨਹੀਂ ਹੋਇਆ, ਉੱਥੋਂ ਵੀ ਤਾਂ ਟਰੇਡ ਕਰ ਰਹੇ ਹੋ ਨਾ, ਤੇ ਫਿਰ ਆਹ ਕਿਉਂ ਬੰਦ ਕਰਤਾ ਤੁਸੀਂ ਟਰੇਡ?
ਬਿਲਕੁਲ
ਦੱਸੋ ਨਾ ਤੁਸੀਂ ਟਰੇਡ ਕਿਉਂ ਬੰਦ ਕੀਤਾ? ਆਹ ਖਲਾਓ ਸਰਕਾਰ ਕੋਲ ਤਰੱਕੀ ਕਰ ਜੂ।
ਸਿੱਧੀ ਗੱਲ ਆ ਨਾ, ਪੰਜਾਬ ਤਰੱਕੀ ਕਰ ਜੂਗਾ, ਕਿਸਾਨ ਖੁਸ਼ਹਾਲ ਹੋ ਜੂਗਾ। ਜਿਹੜੀ ਅੱਜ ਉਹਦੀ ਫਸਲ ਉਹਨੂੰ ਵੇਚਣ ਵਾਸਤੇ ਜਿਹੜਾ ਆਦੇ ਹਾੜੇ ਕੱਢਣੇ ਪੈਂਦੇ, ਸੜਕਾਂ ਤੇ ਰੋਲਣਾ ਪੈਂਦਾ, ਉਹਦਾ ਮੁੱਲ ਸਿੱਧਾ ਲੱਗਣ ਲੱਗ ਜੂ, ਸਿੱਧਾ ਵਪਾਰ ਲੰਡਨ ਤੱਕ ਨਿਕਲ ਜਾਣਾਗਾ।
ਉਹੀ ਗੱਲ ਹੈ ਨਾ, ਉਹ ਨਹੀਂ ਖੋਲਦੇ ਹੁਣ। ਅੱਛਾ ਫਿਰ ਜਿਹੜਾ ਦੇਖੋ ਮੁੱਦੇ ਕਿਵੇਂ ਦਬਾਏ ਜਾਂਦੇ ਨੇ। ਇਲੈਕਟੋਰਲ ਬੌਂਡਸ ਦੇ ਜ਼ਰੀਏ ਜਿੰਨੇ ਸਰਕਾਰ ਨੂੰ ਫੰਡਸ ਆਏ, ਸੁਪਰੀਮ ਕੋਰਟ ਨੇ ਕਿਹਾ ਉਹਦੀ ਲਿਸਟ ਦਿਓ, ਉਹ ਮੁੱਦਾ ਹੀ ਦਬ ਗਿਆ।
ਬਿਲਕੁਲ।
ਕਿੱਥੇ ਗਿਆ ਉਹ ਮੁੱਦਾ? ਇਹ ਜਿਹੜੇ ਆਪਾਂ ਵੱਡੇ ਵੱਡੇ ਇਸ਼ਤਿਹਾਰ ਲਵਾਤੇ ਜਾਂ IT cell ਹੋ ਗਿਆ ਜਾਂ ਡਿਜੀਟਲਾਈਜ਼ ਕਰਤਾ ਸਾਰਾ ਕੁਛ, ਠੀਕ ਹੈ, ਉਹਦੇ ਜ਼ਰੀਏ ਤੁਹਾਨੂੰ ਜਿਹੜੇ ਅੰਧ ਵਿਸ਼ਵਾਸੀ ਲੋਕ ਨੇ, ਅੰਧ ਭਗਤ, ਮੈਂ ਤਾਂ ਇਹੀ ਗੱਲ ਕਹੂੰਗਾ, ਅੰਧ ਭਗਤ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਚੀਜ਼ ਦੇਖਣੀ ਪੈਣੀ ਹੈ। ਤੁਸੀਂ ਦੱਸੋ ਨਾ, ਸਵਾਲ ਤੁਹਾਡੇ ਤੋਂ ਮੈਂ ਪੁੱਛ ਲੈਂਦਾ, ਦੱਸੋ ਕਿੱਥੇ ਇੰਨਾ ਕਰਜ਼ਾ ਕਿਵੇਂ ਚੜ੍ਹ ਗਿਆ, ਕਿੱਥੇ ਲੱਗਿਆ ਪੈਸਾ, ਸਾਨੂੰ ਹਿਸਾਬ ਤਾਂ ਦਿਓ।
ਕਿੱਥੇ ਗਿਆ?
ਇਹ ਵੀ ਚੀਜ਼ ਹੈ ਨਾ, ਅੱਜ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਕੇ ਸਾਨੂੰ ਉਹੀ ਦਿਖਾਇਆ ਜਾ ਰਿਹਾ ਜਿਹੜਾ ਉਹ ਦਿਖਾਉਣਾ ਚਾਹੁੰਦੇ ਆ।
ਬਿਲਕੁਲ।
ਸਾਡਾ ਧਿਆਨ ਹੀ ਨਹੀਂ ਜਾਣ ਦਿੰਦੇ। ਸਾਨੂੰ WTO ਦੀਆਂ ਨੀਤੀਆਂ ਬਾਰੇ ਕੋਈ ਨਹੀਂ ਦੱਸ ਰਿਹਾ, ਕਿਸੇ ਨੇ ਦੱਸਿਆ? ਕੋਈ ਨਹੀਂ ਦੱਸ ਰਿਹਾ, ਕਿਸੇ ਨੂੰ ਪਤਾ ਨਹੀਂ। ਸਾਡੇ ਨੌਜਵਾਨਾਂ ਨੂੰ ਤਾਂ ਬਸ ਇਹ ਆ, ਚੱਕ ਦੋ, ਵੱਢ ਦੋ, ਐਂ ਕਰ ਦੋ, ਇਹ ਕਰ ਦੋ।
ਐਜੂਕੇਟ ਕਰਨਾ ਪੈਣਾ ਨਾ। ਦੇਖੋ ਰਾਜਦੀਪ, ਇਹਦੇ 'ਚ ਗਲਤੀ ਕਿਹਦੀ ਹੈ?
ਕਿਤੇ ਨਾ ਕਿਤੇ ਸਾਡੇ ਮੀਡੀਆ ਦੀ ਵੀ ਗਲਤੀ ਹੈ।
ਨਹੀਂ, ਮੀਡੀਆ ਦੀ ਗਲਤੀ ਨਹੀਂ ਹੈ। ਤੁਸੀਂ ਮੀਡੀਆ ਨੂੰ ਆਪਾਂ ਨੈਗੇਟਿਵ ਰੋਲ, ਮੈਂ ਠੀਕ ਹੈ ਨੈਸ਼ਨਲ ਮੀਡੀਆ ਸਾਰਾ ਵਿਕਿਆ ਹੋਇਆ, ਉਹਨਾਂ ਨੇ ਤੁਹਾਨੂੰ ਇਹ ਦਿਖਾਣਾ ਹੈ ਵੀ ਕਿਸ ਤਰੀਕੇ ਨਾਲ। ਤੁਸੀਂ ਨਾ ਦੇਖੋ, ਰਵੀਸ਼ ਕੁਮਾਰ ਹੈ, ਅਜੀਤ ਅੰਜਮ ਸਾਹਿਬ ਨੇ, ਤੁਸੀਂ ਉਹਨਾਂ ਨੂੰ ਦੇਖੋ, ਸੁਣੋ।
ਹੂੰ
ਜਿਹੜਾ ਬੰਦਾ, ਇਹਦਾ ਤੁਸੀਂ ਡਿਸਾਈਡ ਕਰਨਾ ਨਾ ਤੁਸੀਂ ਕਿਹਨੂੰ ਸੁਣਨਾ ਕਿਹਨੂੰ ਨਹੀਂ ਸੁਣਨਾ।
ਹੂੰ
ਆਪਣੇ ਰੀਲਾਂ ਵੇਖੀ ਜਾਂਦੇ ਆ ਪੰਜਾਬੀ, ਚੱਕ ਲੋ ਓਏ, ਧਰ ਲੋ, ਚੱਕ ਲੋ, ਕਿੱਧਰ ਗਏ ਸਿੰਗਰ ਉਹ?
ਹੂੰ
ਜਿਹੜੇ ਸਿੰਗਰ ਹਥਿਆਰਾਂ ਦੀ ਗੱਲ ਕਰਦੇ ਆ, ਜਿਹੜੇ ਸਿੰਗਰ ਸਾਰਿਆਂ ਦੀ ਗੱਲ ਕਰਦੇ, ਉਹ ਕਿੱਥੇ ਨੇ? ਖੜੇ ਨਹੀਂ ਅੱਜ ਨਾਲ।
ਹੂੰ ਕਿਸਾਨਾਂ ਦੇ ਉੱਤੇ ਗਾਣੇ ਤਾਂ ਬੜੇ ਗਾਉਂਦੇ ਆ, ਦਿੱਲੀ ਖਿੱਚ ਲਿਆਏ, ਜਿੱਤ ਲਿਆਏ, ਇਹ ਕਰ ਲਿਆ।
ਜੱਟ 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 ਜੱਟ, ਨਹੀਂ, ਜੱਟ ਐ ਹੁੰਦੇ ਨੇ, ਜੱਟ ਫਲਾਣਾ, ਜੱਟ ਤਾਂ ਰਫਲ ਰੱਖਦਾ, ਜੱਟ ਤਾਂ ਉਹ ਬੈਠਾ ਜੱਟ ਬਾਰਡਰ ਤੇ, ਇੱਕ ਦੇ ਗੋਲੀ ਵੱਜੀ ਹੈ, ਕੋਈ ਪਤਾ ਲੈਣ ਨਹੀਂ ਗਿਆ ਉਹਦੇ ਘਰ।
ਅੱਜ ਕੋਈ ਨਹੀਂ ਦਿੱਲੀ ਵਾਲਾ ਖੜਾ ਰਿਹਾ ਉੱਥੇ।
ਤੁਸੀਂ ਗੱਲਾਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ ਯਾਰ?
750 ਪਹਿਲਾਂ ਤੁਰ ਗਏ, ਉਹਨਾਂ ਦੀ ਨਹੀਂ ਸਾਰ ਲਈ ਕਿਸੇ ਨੇ।
ਇਹ ਜਵਾਬ ਇਹ ਆਪ ਨੂੰ ਸਿੱਖਣਾ ਪੈਣਾ। ਨੌਜਵਾਨ ਜਿਹੜੇ ਨੇ, ਜਿਹੜੇ ਨੌਜਵਾਨ ਕਿਰਤੀ ਫਾਰਮਰਸ ਨੇ ਵੀ ਨੇ, ਉਹਨਾਂ ਨੂੰ ਇਹ ਚੀਜ਼ ਸਿੱਖਣੀ ਪੈਣੀ ਹੈ, ਆਪਦੀ ਨੌਲੇਜ ਵਧਾਉਣੀ ਪੈਣੀ ਹੈ, ਤਾਂ ਕਿ ਕੱਲ੍ਹ ਨੂੰ ਕੋਈ ਵੀ ਜਿਹੜਾ ਮੀਡੀਆ ਵਾਲਾ ਤੁਹਾਨੂੰ ਆ ਕੇ ਇਹ ਨਾ ਪੁੱਛ ਸਕੇ ਕਿ ਤੁਹਾਨੂੰ ਅੱਗੇ ਜਵਾਬ ਨਾ ਆਵੇ।
ਹੋਇਆ ਇਹ ਅਭੀ ਰੀਲ ਵਾਇਰਲ ਹੋ ਰਹੀ ਹੈ, ਤੁਸੀਂ ਦੇਖੋ ਇਸੇ ਅੰਦੋਲਨ ਦੀ ਹੈ। ਮੁੰਡੇ ਨੂੰ ਇੱਕ ਨੌਜਵਾਨ ਨੈਸ਼ਨਲ ਮੀਡੀਆ ਦੀ ਪੱਤਰਕਾਰ ਸਵਾਲ ਕਰ ਰਹੀ ਹੈ ਜੀ MSP ਦੀ ਫੁੱਲ ਫਾਰਮ।
ਜਵਾਕਾਂ ਦੀਆਂ ਹੋਈ ਹੈ ਜੀ,
ਯਾਰ ਉਹਨਾਂ ਨੂੰ ਇਹ ਨਹੀਂ ਪਤਾ, ਹਾਲਾਂਕਿ ਘੱਟੋ ਘੱਟ ਨਾ ਨਹੀਂ ਤਾਂ 12 ਤੋਂ ਪੜ੍ਹੇ ਹੋਊਗਾ ਨਾ।
ਪਤਾ ਨਹੀਂ,
ਜੇ 12 ਪੜ੍ਹੇ ਸਾਡੇ ਨੌਜਵਾਨਾਂ ਨੂੰ MSP ਦੀ ਫੁੱਲ ਫਾਰਮ ਹੀ ਨਹੀਂ ਪਤਾ ਯਾਰ, ਅਸੀਂ ਫਿਰ ਕਿਵੇਂ ਹੱਕ ਕੀ ਮੰਗ ਜਾ ਰਹੇ ਹਾਂ? ਫਿਰ ਤਾਂ ਭੇਡ ਚਾਲ ਆ ਨਾ, ਭੇਡਾਂ ਜਿਹਨੂੰ ਕਹਿੰਦੇ ਆ ਵੀ ਇੱਕ ਤਰ੍ਹਾਂ ਦੀ ਤੁਰ ਪਏ ਤੁਰ ਪਏ ਬਸ।
ਧਿਆਨ ਨਹੀਂ ਹੈ ਨਾ, ਧਿਆਨ ਨਹੀਂ ਹੈ ਨਾ। ਸਾਰਿਆਂ ਨਾਲੋਂ ਵੱਡੀ ਗੱਲ ਹੈ ਨੌਲੇਜ।
ਹੂੰ
ਜੇ ਤੁਸੀਂ ਆਪਦੀ ਨੌਲੇਜ ਹੀ ਵਧਾ ਲਓ ਤਾਂ ਤੁਹਾਨੂੰ ਇਹਨਾਂ ਚੀਜ਼ਾਂ ਦੀ ਲੋੜ ਹੀ ਨਾ ਪਵੇ। ਤੁਸੀਂ ਸਵਾਲ ਪੁੱਛਣ ਯੋਗ ਹੋ, ਤੁਸੀਂ ਸਾਨੂੰ ਦੱਸੋ ਵੀ ਆਹ ਕਿੱਥੇ ਗਿਆ, ਕੀ ਹੋਇਆ, ਕਿਵੇਂ ਹੋਇਆ। ਤੁਸੀਂ ਕਦੇ ਸਵਾਲ ਕੀਤਾ? ਨਹੀਂ ਕੀਤਾ। ਤੇ ਫਿਰ ਇਹ ਚੀਜ਼ਾਂ ਤਾਂ ਦੇਖੋ ਲਾਜ਼ਮੀ, ਉਹਨਾਂ ਉਹ ਆਪਦੇ ਆਪਦੇ ਕੰਮ 'ਚ ਸਫਲ ਰਹਿੰਦੇ ਨੇ। ਕਿਉਂ ਰਹਿੰਦੇ ਨੇ? ਜੇ ਇੰਨੇ ਹੀ ਤੁਸੀਂ ਉਹ ਹੋ, ਤੁਸੀਂ ਅੱਗੇ ਜਾਓ ਹੀ ਨਾ, ਤੁਸੀਂ ਉੱਥੇ ਬਹਿ ਜਾਓ, ਆਪਦਾ ਪਾਠ ਕਰੋ।
ਹੂੰ ਦੀਪ ਸਿੱਧੂ, ਮੈਨੂੰ ਗੱਲ ਯਾਦ ਆ ਗਈ ਇੱਥੇ, ਦੀਪ ਸਿੱਧੂ ਬਾਈ ਕਹਿੰਦਾ ਹੁੰਦਾ ਸੀ, ਕਹਿੰਦਾ ਜਦੋਂ ਪਿਛਲਾ ਅੰਦੋਲਨ ਅਸੀਂ ਜਿੱਤੇ ਆ ਹਨਾ, ਲੋਕ ਕਹਿੰਦੇ ਫਰਕ ਦੇਖੋ, ਪਿਛਲਾ ਅੰਦੋਲਨ ਅਸੀਂ ਦਿੱਲੀ ਦੇ ਬਾਰਡਰਾਂ ਤੇ ਬੈਠ ਕੇ 13 ਮਹੀਨੇ ਅਸੀਂ ਦਿੱਲੀ ਬਾਰਡਰਾਂ ਤੇ ਬੈਠੇ, 6 ਮਹੀਨੇ ਪੰਜਾਬ 'ਚ ਚੱਲਿਆ, ਟੋਟਲ 18 ਮਹੀਨੇ ਅੰਦੋਲਨ ਚੱਲਿਆ। 18 ਮਹੀਨੇ ਦੇ ਸਾਡੀਆਂ 750 ਕਿਸਾਨ ਸ਼ਹੀਦ ਹੋਏ ਜਾਂ ਜ਼ਖਮੀ ਹੋਏ, ਵੱਧ ਤੋਂ ਵੱਧ ਕਹਿ ਦਈਏ ਆਪਾਂ ਦਿੱਲੀ ਜਦੋਂ ਲਾਲ ਕਿਲੇ ਦੀ ਘਟਨਾ ਹੋਈ। ਤੇ ਅੱਜ ਅਸੀਂ ਹਜੇ ਤਾਂ ਦਿੱਲੀ ਗਏ ਵੀ ਨਹੀਂ ਤੇ ਪਹਿਲਾਂ ਹੀ ਸਾਡੇ ਕਿੰਨੇ ਸ਼ਹੀਦ ਹੋ ਗਏ। ਅੱਜ 5 ਨੀਅਰ ਅਬਾਊਟ, ਮੈਂ ਗਲਤ ਨਹੀਂ ਤਾਂ 5 ਦੇ ਕਰੀਬ ਜਿਹੜੇ ਕਿਸਾਨ ਸ਼ਹੀਦ ਹੋ ਗਏ, ਇੱਕ ਗੋਲੀ ਦੇ ਨਾਲ 22 ਸਾਲਾ ਨੌਜਵਾਨ ਤੁਰ ਗਿਆ, ਕਿੰਨੇ ਜ਼ਖਮੀ ਹੋ ਗਏ।
ਉਹ ਕਿਉਂ ਹੋ ਰਹੇ? ਤੁਸੀਂ ਪੀਸਫੁਲੀ ਪ੍ਰੋਟੈਸਟ ਕਰੋ। ਸਰਕਾਰ ਨੂੰ ਵੀ ਇਹ ਚੀਜ਼ ਜੇ ਦੇਖੋ, ਸਰਕਾਰ ਨੂੰ ਘੇਰਨ ਦੇ ਬਹੁਤ ਤਰੀਕੇ ਹੈ। ਇੱਕ ਤੁਸੀਂ ਚੱਕ ਲਓ, ਧਰ ਲਓ, ਓਏ ਉਡਾ ਦਿਓ ਓਏ, ਤੁਸੀਂ ਬਿਆਨਬਾਜ਼ੀ ਸੁਣੋ। ਦੇਖੋ, ਮੈਂ ਨਹੀਂ ਕਹਿ ਰਿਹਾ, ਮੀਡੀਆ ਵੀ ਉਹੀ ਦਿਖਾਊਗਾ ਨਾ। ਜੇ ਮੰਨ ਲਓ ਉਹਨਾਂ ਕੋਲ ਕਲਿੱਪ ਹੀ ਨਾ ਹੋਈ ਕੋਈ ਦਿਖਾਉਣ ਨੂੰ, ਤਾਂ ਕੀ ਦਿਖਾਣਗੇ? ਤੁਸੀਂ ਆਪ ਕੰਟੈਂਟ ਦੇ ਰਹੇ ਹੋ ਉਹਨਾਂ ਨੂੰ ਆਪਦੇ ਅਗੇਂਸਟ ਕਰਨ ਨੂੰ, ਕੋਈ ਨਹੀਂ ਦੇ ਰਿਹਾ।
ਬਿਲਕੁਲ।
ਤੁਸੀਂ ਕਹੋ ਮਹਾਰਾਜ ਜੀ ਲੰਗਰ ਛਕ ਕੇ ਜਾਓ, ਸਾਰੇ ਆਏ ਹੋ, ਹਨਾ, ਆਹ ਗੱਲਾਂ ਬਾਤਾਂ ਇਹ ਉਹ, ਤੁਸੀਂ ਦਿਓ ਹੀ ਨਾ।
ਮੈਨੂੰ ਲੱਗਦਾ ਇੱਥੇ ਲੀਡਰਾਂ ਦੀ ਵੀ ਕਿਤੇ ਨਾ ਕਿਤੇ ਗਲਤੀ ਹੈ। ਜੇ ਲੀਡਰ ਇਹ ਗੱਲ ਕਹਿ ਦਿੰਦੇ ਨਾ ਕਿ ਭਾਈ ਆਪਾਂ ਦਿੱਲੀ ਵਧਾਂਗੇ, ਜਿੱਥੇ ਰੋਕਣਗੇ ਆਪਾਂ ਉੱਥੇ ਬਹਿ ਜਾਂਗੇ, ਆਪਾਂ ਅੱਗੇ ਨਹੀਂ ਵਧਣਾ।
ਹਾਂ,
ਇਹ ਉੱਥੇ ਇਹ ਜਦੋਂ ਤੁਸੀਂ ਉਕਸਾ ਰਹੇ ਹੋ ਨੌਜਵਾਨਾਂ ਨੂੰ, ਕਹਿ ਰਹੇ ਹੋ ਅਸੀਂ ਤਾਂ ਦਿੱਲੀ ਜਾਣਾ, ਅਸੀਂ ਤਾਂ ਦਿੱਲੀ ਵਧਣਾ, ਕੋਈ ਗੱਲ ਨਹੀਂ ਅਸੀਂ ਕਾਲ ਦੇਵਾਂਗੇ, ਕਾਲ ਦੇਵਾਂਗੇ, ਫਿਰ ਉਹ ਤਾਂ ਆਪੇ ਤੋਂ ਜੋਸ਼ ਆ ਨਾ, ਜਿਹੜੀ ਜਵਾਨੀ ਹੁੰਦੀ ਆ, ਗਰਮ ਖੂਨ ਹੁੰਦਾਗਾ, ਉਹ ਜੋਸ਼ ਦੇ ਵਿੱਚ ਆ ਜਾਂਦਾ, ਹੋਸ਼ ਤੋਂ ਕੰਮ ਨਹੀਂ ਲੈਂਦਾ।
ਦੇਖੋ, ਘਾਟਾ ਪੰਜਾਬ ਦਾ, ਕਿਸੇ ਹੋਰ ਸਟੇਟ ਦਾ ਘਾਟਾ ਨਹੀਂ ਹੈ। ਹਰਿਆਣਾ ਵਾਲੇ ਇੱਧਰ ਨਹੀਂ ਆਏ, ਠੀਕ ਹੈ।
ਬਿਲਕੁਲ।
ਪੰਜਾਬ ਦੇ ਨੌਜਵਾਨੀ ਨੂੰ ਜੇ ਮਰਾਣਾ ਹੀ ਹੈ, ਜੇ ਤੁਸੀਂ ਦੁਬਾਰਾ ਇਹੀ ਗੱਲ ਕਹਿਣੀ ਹੈ, ਫਿਰ ਤੁਸੀਂ ਆਪਾਂ ਰੋਣ ਲੱਗ ਜਾਂਦੇ ਹਾਂ ਵੀ ਸਰਕਾਰ ਨੇ ਧੱਕਾ ਕਰਤਾ, ਐਂ ਕਰਤਾ, ਫਲਾਨਾ ਕਰਤਾ। ਮੈਂ ਨਹੀਂ ਕਹਿੰਦਾ ਨਹੀਂ ਕਰਦੇ, ਕਰਦੇ, ਕਰੀ ਜਾਂਦੇ, ਦੇਖ ਹੀ ਰਹੇ ਹਾਂ ਆਪਾਂ। ਗੋਲੀਆਂ ਚਲਾਉਣੀਆਂ ਕੋਈ ਉਹਦਾ ਏਕਤਾ ਦਾ ਪ੍ਰਤੀਕ ਨਹੀਂ ਹੈ।
ਇਜ਼ਰਾਈਲ ਤੇ ਫਲਸਤੀਨ ਵਰਗਾ ਜਿਹੜਾ ਮਾਹੌਲ ਤੁਸੀਂ ਪੈਦਾ ਕਰਤਾ, ਜਿਹੜੇ ਡਰੋਨ ਉੱਥੇ ਵਰਤੇ ਜਾਂਦੇ ਸੀ ਉਹ ਡਰੋਨ ਅੱਜ ਪੰਜਾਬ 'ਚ ਵਰਤੇ ਜਾ ਰਹੇ ਆ।
ਨਹੀਂ ਤੇ ਮੈਂ ਉਹੀ ਤਾਂ ਗੱਲ ਕਰ ਰਿਹਾ ਨਾ, ਪਰ ਤੁਸੀਂ ਆਪਦੇ ਬਿਆਨਾਂ ਤੇ ਸਹਿਜ ਅਵਸਥਾ ਨਾਲ ਜਿੱਤ ਸਕਦੇ ਹੋ। ਕੱਲ੍ਹ ਕਾਦੀਆਂ ਸਾਹਿਬ ਨੇ ਕਿਹਾ ਕਿ ਦੇਖੋ ਪਿਛਲੀ ਵਾਰੀ ਵੀ ਅਸੀਂ ਅੰਦੋਲਨ ਐਵੇਂ ਨਹੀਂ ਜਿੱਤਿਆ, ਅਸੀਂ ਸਹਿਜ ਅਵਸਥਾ ਨਾਲ ਜਿੱਥੇ ਸਾਨੂੰ ਬਲ ਦਾ ਪ੍ਰਯੋਗ ਕਰਨਾ ਪਿਆ ਉੱਥੇ ਕੀਤਾ ਵੀ, ਪਰ ਇਹ ਨਹੀਂ ਵੀ ਚੱਕ ਲਓ, ਧਰ ਲਓ, ਐਂ ਕਰ ਦਿਆਂਗੇ, ਇਉਂ ਕਰ ਦਿਆਂਗੇ, ਤੁਸੀਂ ਫੇਸਬੁੱਕ 'ਤੇ ਲੱਗੇ ਹੋਏ ਹੋ, ਅੱਗ ਲਾ ਦਿਆਂਗੇ, ਅਸੀਂ ਅੱਗੇ ਅੱਗੇ ਜਾਵਾਂਗੇ, ਇਹ ਕੀ ਹੈ, ਇਹ ਤਾਂ ਮੈਂ ਫਲਾਨਾ। ਅੰਡਰ ਐਸਟੀਮੇਟ ਤਾਂ ਨਾ ਕਰੋ।
ਅਸੀਂ ਮੁੱਢ ਵੀ ਬੰਨਿਆ ਸੀ ਨਾ ਪਿਛਲੇ ਅੰਦੋਲਨ ਦਾ, ਅਸੀਂ ਤਾਂ 6 ਮਹੀਨੇ ਜਦੋਂ ਪੰਜਾਬ 'ਚ ਬੈਠੇ ਸੀ, 2-2 ਘੰਟੇ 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 ਦੇ ਜਾਂ ਅਸੀਂ ਇੱਕ ਇੱਕ ਦਿਨ ਦਾ ਜਿਹੜਾ ਪ੍ਰੋਗਰਾਮ ਰੱਖ ਕੇ ਸਾਡੇ ਲੋਕਾਂ ਨੂੰ ਜਾਗਰੂਕ ਕੀਤਾ ਸੀ। ਉਹ ਤਿੰਨ ਕਾਨੂੰਨਾਂ ਬਾਰੇ ਵੀ ਸਾਨੂੰ ਸੀ ਕਿਉਂ ਉਹ ਵਾਪਸ ਕਰਵਾਉਣੇ ਆ, ਕਿਉਂ ਸਾਨੂੰ ਨਹੀਂ ਚਾਹੀਦੇ।
ਐਜੂਕੇਟਡ ਜੀ, ਐਜੂਕੇਟਡ।
ਅੱਜ ਅਸੀਂ ਕੀ ਕੀਤਾ, ਅਸੀਂ ਅਚਾਨਕ ਉੱਠਦੇ ਹਾਂ, ਮਹੀਨਾ ਪਹਿਲਾਂ ਕਾਲ ਦਿੰਦੇ ਹਾਂ ਜੀ 13 ਨੂੰ ਦਿੱਲੀ ਚੱਲੋ।
ਪਰ ਇਹ ਦੇਖੋ ਕਿਤੇ ਨਾ ਕਿਤੇ ਸਭ ਦੀ ਗਲਤੀ ਹੈ, ਪਰ ਨੁਕਸਾਨ ਪੰਜਾਬ ਦਾ ਹੈ ਇਹ ਚੀਜ਼।
ਅੱਜ ਜਵਾਬ ਕਿਸਾਨ ਲੀਡਰਾਂ ਨੂੰ ਵੀ ਮੈਨੂੰ ਲੱਗਦਾ ਦੇਣੇ ਪੈਣਗੇ, ਕਿਉਂਕਿ ਉਹ 22 ਸਾਲਾ ਪੁੱਤ ਗਿਆ। ਅੱਜ ਕਿੰਨੇ ਘਰਾਂ ਦੇ ਪੁੱਤ ਜਿਹੜੇ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਇੱਕ ਦੇਖੋ ਨੌਜਵਾਨ ਦੀ ਅੱਖ ਕੱਢਣੀ ਪੈ ਗਈ, ਉਹ ਸਾਰੀ ਉਮਰ ਲਈ ਗਿਆ, ਫੱਟੜ ਹੋ ਗਿਆ।
ਬਿਲਕੁਲ ਉਮੀਦ ਦੇਖੋ, ਹੁਣ SKM ਨੇ ਕਾਲ ਦਿੱਤੀ ਹੈ 26 ਤਰੀਕ ਨੂੰ ਟਰੈਕਟਰ ਮਾਰਚ ਦੀ, ਉਸ ਤੋਂ ਬਾਅਦ 15 ਤਰੀਕ ਨੂੰ ਉਹਨਾਂ ਨੇ ਕਾਲ ਦਿੱਤੀ ਵੀ ਅਸੀਂ ਦਿੱਲੀ ਜਾਵਾਂਗੇ।
ਹੂੰ ਹੂੰ
ਹੁਣ ਦੇਖਦੇ ਹਾਂ ਕਿ ਸਰਕਾਰ ਦਾ ਕੀ ਵਤੀਰਾ ਹੁੰਦਾ, ਕਿਉਂਕਿ SKM ਜਦੋਂ SKM ਵਿੱਚ ਪੈਂਦੀ ਹੈ ਤਾਂ ਉਹ ਸਰਕਾਰ ਨੂੰ ਵੀ ਸੁਣਨਾ ਪੈਂਦਾ ਹੈ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਆਲ ਓਵਰ ਇੰਡੀਆ ਦੇ ਜਿਹੜੇ ਜਥੇਬੰਦੀਆਂ ਨੇ, ਚਾਹੇ ਉਹ UP ਹੋਵੇ, ਚਾਹੇ ਉਹ ਰਾਜਸਥਾਨ ਹੋਵੇ, ਚਾਹੇ ਉਹ ਕਰਨਾਟਕਾ ਹੋਵੇ, ਸਾਰੇ ਪਾਸਿਓਂ ਲੋਕ ਦਿੱਲੀ ਆਉਂਦੇ।
ਹੂੰ ਹੂੰ
ਦੇਖਣਾ ਪਵੇਗਾ ਸਰਕਾਰ ਦਾ ਕੀ ਵਤੀਰਾ ਇਹਦੇ ਉੱਪਰ, ਕਿਸ ਤਰੀਕੇ ਨਾਲ ਇਹ ਚੀਜ਼ ਸੋਲਵ ਕੀਤੀ ਜਾਏਗੀ ਜਾਂ ਕੀ ਹੋਊਗਾ ਅੱਗੇ ਦੇਖਦੇ ਰਹੋ।
ਇੱਕ ਗੱਲ ਹੋਰ ਆ ਅਖੀਰ ਦੇ ਵਿੱਚ, ਮੈਨੂੰ ਲੱਗਦਾ ਨਾ ਕਹਿੰਦੇ ਜਿੱਥੇ ਵੀ ਮਰਦੇ ਆ ਸਾਡੇ ਪੰਜਾਬ ਦੇ ਪੁੱਤ ਮਰਦੇ ਆ। ਅੱਜ ਚੀਨ ਦੇ ਬਾਰਡਰਾਂ ਤੇ ਦੇਖ ਲਓ, ਪੰਜਾਬ ਦੇ ਨੌਜਵਾਨ ਖੜੇ ਆ, ਪਾਕਿਸਤਾਨ ਬਾਰਡਰਾਂ ਤੇ ਪੰਜਾਬ ਦੇ ਪੁੱਤ ਲਾਏ ਹੋਏ ਆ, ਤੇ ਅੱਜ ਇਹਨਾਂ ਬਾਰਡਰਾਂ ਦੇ ਉੱਤੇ ਵੀ ਮਰ ਕੌਣ ਰਿਹਾ? ਪੰਜਾਬ ਦਾ ਪੁੱਤ ਮਾਰਿਆ। ਗੋਲੀ ਖਾਈਏ ਅਸੀਂ।
ਇੱਕ ਕਹਾਵਤ ਨਹੀਂ ਰਾਜਦੀਪ, ਮਾਲ ਖਾਨ ਨੂੰ ਬਾਂਦਰੀ, ਡੰਡੇ ਖਾਨ ਨੂੰ ਰਿੱਛ।
ਉਹ ਸਾਡੇ ਤੇ ਢੁਕਦੀ ਆ ਮੈਨੂੰ ਲੱਗਦਾ।
ਉਹ ਸਾਡੇ ਤੇ ਢੁਕਦੀ ਹੈ। ਅੰਨ ਖਵਾਉਣ ਨੂੰ ਤਾਂ ਆਪਾਂ ਯਾਦ ਆ ਜਾਂਦੇ ਹਾਂ, ਕਣਕ ਲੈਣੀ ਹੈ ਆਪਾਂ ਯਾਦ ਆ ਜਾਂਦੇ ਹਾਂ, ਝੋਨਾ ਲੈਣਾ ਆਪਾਂ ਯਾਦ ਆ ਜਾਂਦੇ ਹਾਂ, ਤੇ ਜਦੋਂ ਗੋਲੀਆਂ ਖਾਣੀਆਂ ਬਾਰਡਰਾਂ 'ਤੇ ਉਦੋਂ ਆਪਾਂ ਯਾਦ ਆ ਜਾਂਦੇ ਹਾਂ।
ਹੂੰ ਹੂੰ
ਜੇ ਹੁਣ
ਇਹੀ ਭਾਰਤ ਮੁਲਕ ਦੀ ਪ੍ਰਧਾਨ ਮੰਤਰੀ ਜਦੋਂ ਅਮਰੀਕਾ ਕਣਕ ਮੰਗਣ ਗਈ ਸੀ, ਅਗਲੇ ਨੇ ਕਿਹਾ ਸੀ ਭੁੱਖੇ ਦੇਸ਼ ਦੀ ਰਾਣੀ ਆ ਗਈ। ਫਿਰ ਆ ਕੇ ਪੰਜਾਬੀਆਂ ਨੂੰ ਕਿਹਾ ਸੀ, ਉਸੇ ਕਰਕੇ ਅਸੀਂ ਹਰੀ ਕ੍ਰਾਂਤੀ ਚ ਆਏ, ਅਸੀਂ ਜ਼ਮੀਨਾਂ ਆਪਦੀਆਂ ਬੰਜਰ ਕਰ ਲਈਆਂ, ਅਸੀਂ ਆਪਦੇ ਪਸ਼ੂ ਬਿਮਾਰ ਕਰ ਲਏ, ਅਸੀਂ ਪੰਜਾਬ ਦੇ ਵਿੱਚ ਕੈਂਸਰ ਵਰਗੀਆਂ ਬਿਮਾਰੀਆਂ ਲੈ ਆਂਦੀਆਂ। ਸਾਡੇ ਬਠਿੰਡੇ ਕੈਂਸਰ ਟ੍ਰੇਨ ਚੱਲਦੀ ਆ, ਸਾਡੇ ਪੰਜਾਬ 'ਚ ਕੈਂਸਰ ਦੇ ਹਸਪਤਾਲ ਖੁੱਲ੍ਹ ਗਏ, ਪਤਾ ਹੀ ਨਹੀਂ ਸੀਗਾ ਵੀ ਕੈਂਸਰ ਹੁੰਦਾ ਕੀ ਆ।
ਬਿਲਕੁਲ ਚੱਲਦੀ।
ਅੱਜ ਹਰ ਤੀਜੇ ਘਰੇ ਕੈਂਸਰ ਆ। ਤੇ ਅੱਜ ਸਾਨੂੰ ਹੀ ਸਾਨੂੰ ਮਾਰਿਆ ਜਾ ਰਿਹਾ। ਜੇ ਅਸੀਂ ਹੱਕ ਮੰਗਣ ਗਏ, ਅਸੀਂ ਕਿਹਾ ਕਰਜ਼ਾ ਮਾਫ ਕਰ ਦਿਓ, ਸਾਨੂੰ ਗੋਲੀਆਂ ਮਾਰੀਆਂ ਜਾ ਰਹੀਆਂ। ਉਹੀ ਕੁਰਸੀ ਆ, ਉਹੀ ਪੋਜੀਸ਼ਨ ਆ, ਜਿਨ੍ਹਾਂ ਨੇ ਸ਼ੁਰੂ ਕਰਵਾਇਆ ਅੱਜ ਉਹੀ ਮਾਰ ਰਹੇ ਆ।
ਉਹੀ ਤਾਂ ਜੇ ਆਪਾਂ ਇਹ ਗੱਲ ਸੋਚੀਏ, ਸਾਰੇ ਪਾਸੇ ਤੁਸੀਂ ਇਹ ਨੈਗੇਟਿਵ ਪ੍ਰਚਾਰ ਕਰ ਰਹੇ ਹੋ ਵੀ ਪੰਜਾਬੀ ਤਾਂ ਖਾਲਿਸਤਾਨੀ ਹੈ, ਜਿਹਦੇ ਪੱਗ ਬੰਨੀ ਹੈ, ਦਸਤਾਰ ਬੰਨੀ, ਉਹ ਖਾਲਿਸਤਾਨੀ ਹੈ।
ਹੂੰ
ਕਿਉਂ? ਉਹੀ ਖਾਲਿਸਤਾਨੀ ਹੈ ਜਿਹੜਾ ਢਿੱਡ ਭਰਦਾ, ਉਹੀ ਖਾਲਿਸਤਾਨੀ ਹੈ ਜਿਹੜਾ ਤੁਹਾਡੇ ਬਾਰਡਰਾਂ 'ਤੇ ਖੜ੍ਹਾ ਹੈ। ਅੱਜ ਤੁਸੀਂ IPS ਵਰਗੀ ਜਿਹੜੇ ਇੱਕ ਉਹਦੇ 'ਤੇ ਦਾਗ ਲਾਤਾ ਖਾਲਿਸਤਾਨੀ ਉਹਨੂੰ ਕਹਿ ਕੇ, BJP ਦੇਵੇ ਜਵਾਬ ਉਸ ਚੀਜ਼ ਦਾ?
ਹੂੰ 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 ਇੱਥੇ ਮੈਂ ਰੱਖਿਆ ਮੰਤਰੀ ਨੂੰ ਪੁੱਛਣਾ, ਜਦੋਂ ਰੱਖਿਆ ਮੰਤਰੀ ਖੁਦ ਜਾ ਕੇ ਰਾਜਨਾਥ ਕੋਵਿਦ ਬਾਰਡਰ ਦੇ ਉੱਤੇ ਜਾ ਕੇ ਸਿੱਖ ਰੈਜੀਮੈਂਟ ਦੇ ਨਾਲ ਕੇਸਰੀ ਨਿਸ਼ਾਨ ਸਾਹਿਬ ਚੜਾਉਂਦੇ ਆ, ਕੀ ਉਦੋਂ ਖਾਲਿਸਤਾਨੀ ਨਹੀਂ ਸੀ?
ਉਦੋਂ ਕਿੱਥੇ ਗਈ ਗੱਲ? ਉਦੋਂ ਖਾਲਿਸਤਾਨੀ ਦੱਸੋ, ਜਵਾਬ ਦੇਣ ਨਾ, ਉਹ ਕਿਉਂ ਨਹੀਂ ਦਿੰਦੇ?
ਜਦੋਂ ਮੇਜਰ ਕੁਲਦੀਪ ਸਿੰਘ ਵਰਗੇ ਇਕੱਲੇ ਲੱਖਾਂ ਦੀ ਫੋਰਸ ਦੇ ਨਾਲ ਲੜ ਗਏ ਸੀ, ਕੀ ਉਦੋਂ ਮੇਜਰ ਕੁਲਦੀਪ ਸਿੰਘ ਖਾਲਿਸਤਾਨੀ ਨਹੀਂ ਸੀ? ਸਰਕਾਰਾਂ ਕਿਉਂ ਨਹੀਂ ਜਵਾਬ ਦਿੰਦੀਆਂ ਉਦੋਂ ਇਸ ਮੁੱਦੇ ਤੇ?
ਨਹੀਂ, ਸਰਕਾਰਾਂ ਦਾ ਹੁਣ ਜਵਾਬ ਆਪਾਂ ਮੰਗ ਰਹੇ ਹਾਂ, ਦੇਵੇ, ਦੱਸ ਦਿਓ ਸਾਨੂੰ ਦੇਸ਼ ਪਿੱਛੇ ਕਿਉਂ ਜਾ ਰਿਹਾ।
ਜੀ।
ਤੁਹਾਨੂੰ ਤਾਂ ਦਿਖਾਇਆ ਜਾ ਰਿਹਾ, ਜਿਹੜੇ ਵੀ ਲੋਕ ਦੇਖਦੇ ਨੇ, ਜਿਹੜੇ ਵੀ ਲੋਕ ਸਪੋਰਟ ਕਰਦੇ ਨੇ।
ਹੂੰ
ਮੈਂ ਨਹੀਂ ਕਹਿੰਦਾ, ਹਰ ਇੱਕ ਬੰਦੇ ਦੀ ਆਪਦੀ ਦਿਲੀ ਇੱਛਾ ਹੈ ਜਾਂ ਆਪਦਾ ਰਾਈਟ ਹੈ, ਇੱਕ ਸਪੋਰਟ ਕਰੋ ਜਿਹਨੂੰ ਵੀ ਕਰਨਾ, ਪਰ ਤੁਸੀਂ ਜੇ ਦੇਸ਼ ਸੁਧਾਰਨਾ ਤਾਂ ਇਹ ਵੇਖ ਕੇ ਕਰੋ ਵੀ ਕੀ ਉਹ ਸਹੀ ਕਰ ਰਿਹਾ ਕਿ ਨਹੀਂ ਕਰ ਰਿਹਾ।
ਹੂੰ ਬਿਲਕੁਲ।